ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਸਾਰੇ ਜ਼ਿਮੀਂਦਾਰਾਂ ਦੀਆਂ ਫਸਲਾਂ ਵੀ ਚੜ੍ਹਦੀ ਕਲਾ ਵਿੱਚ ਹੀ ਹੋਣਗੀਆਂ, ਚੰਗੀਆਂ ਹੋਣਗੀਆਂ। ਪਿਛਲੇ ਦਿਨਾਂ ਦੇ ਵਿੱਚ ਵਧੀਆ ਮੀਂਹ ਪੈਂਦੇ ਰਹੇ ਨੇ। ਮੀਂਹ ਪੈਣ ਕਰਕੇ ਮੁੱਖ ਫਸਲ ਪੰਜਾਬ ਦੀ ਝੋਨਾ ਬਹੁਤ ਵਧੀਆ ਗਰੋਥ ਕੀਤੀ ਆ। ਮੇਰੇ ਪਿੱਛੇ ਗੰਨਾ ਵੀ ਲੱਗਿਆ ਹੋਇਆ ਤੇ ਗੰਨੇ ਦੀ ਵੀ ਗਰੋਥ ਬਹੁਤ ਚੰਗੀ ਹੋਈ ਆ। ਮੀਂਹਾਂ ਦੇ ਵਿੱਚ ਜਿਹੜੀ ਬਰਸਾਤੀ ਮੌਸਮ ਹੁੰਦਾ, ਫਸਲਾਂ ਚੰਗੀਆਂ ਹੋ ਜਾਂਦੀਆਂ ਨੇ, ਪਰ ਇੱਕ ਵਾਰੀ ਫਸਲ ਹੋ ਜਾਵੇ, ਜੜ ਜਾਵੇ, ਜਦੋਂ ਜੜ੍ਹਾਂ ਜੜ ਗਈਆਂ, ਮੀਂਹ ਪੈਂਦਾ ਹੈ ਤਾਂ ਫਸਲਾਂ ਨੂੰ ਘਿਓ ਵਾਂਗ ਲੱਗਦਾ ਆ। ਆਪਣੇ ਸਿਆਣੇ ਵੀ ਇਹੀ ਗੱਲਾਂ ਕਰਦੇ ਸੀ ਵੀ ਮੀਂਹ ਦੇ ਵਿੱਚ ਤਾਂ ਫਸਲਾਂ ਹੋ ਹੀ ਜਾਂਦੀਆਂ ਨੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜ਼ਿਆਦਾਤਰ ਗੱਲ ਕਰਾਂਗੇ ਝੋਨੇ ਦੀ ਫਸਲ ਉੱਪਰ ਰੇਹਾਂ ਸਪਰੇਹਾਂ ਸੰਬੰਧੀ, ਜਿਹੜੀਆਂ ਕਿ ਉਹਦੇ ਨਿਸਾਰੇ ਟਾਈਮ ਕਰਨੀਆਂ ਚਾਹੀਦੀਆਂ ਨੇ। ਤੇਲੇ ਵਾਲੀ ਹੋਊਗੀ, ਗੋਭ ਦੀ ਸੁੰਡੀ ਵਾਲੀ ਹੋਊਗੀ, ਫੰਗੀਸਾਈਡ ਹੋਊਗੀ, NPK ਹੋਊਗੀ, ਇਹਨਾਂ ਸਾਰਿਆਂ ਬਾਰੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਤੇ ਅੱਜ ਆਪਾਂ ਯੂਰੀਆ ਲਗਾਈ ਜਾ ਰਹੇ ਸੀ ਆਪਣੀ ਸਾਈਲੇਜ ਵਾਲੀ ਮੱਕੀ ਤੋਂ ਬਾਅਦ। 1509 ਝੋਨਾ ਲੱਗਿਆ ਹੋਇਆ। ਇਹ 19-20 ਦਿਨਾਂ ਦਾ ਹੋ ਚੁੱਕਿਆ, 19-20 ਦਿਨ ਦੀ ਉਮਰ ਹੈ ਇਹਦੀ। ਤੇ ਅੱਜ ਆਪਾਂ ਇਹਦੇ ਵਿੱਚ ਯੂਰੀਆ ਲਗਾਈ ਜਾ ਰਹੇ ਹਾਂ। ਯੂਰੀਆ ਲੱਗ ਰਿਹਾ, ਚੌਥਾ ਯੂਰੀਆ ਲੱਗ ਰਿਹਾ। ਇਹਦੇ ਵਿੱਚ ਜਲਦੀ ਯੂਰੀਆ ਪੂਰੇ ਕਰੇ ਨੇ, ਕਿਉਂਕਿ ਬੁੱਝਾ ਬਣਾਉਣ ਦੀ ਜਿਹੜੀ ਇਹਦੇ ਵਿੱਚ ਪ੍ਰਕਿਰਿਆ ਬਹੁਤ ਜਲਦੀ ਆਪਾਂ ਪੂਰੀ ਕਰਨੀ ਹੁੰਦੀ ਆ, ਕਿਉਂਕਿ ਸਮਾਂ ਘੱਟ ਹੁੰਦਾ ਆ। ਤਕਰੀਬਨ ਤਕਰੀਬਨ ਆਪਾਂ ਨੇ ਇਹ 90 ਦਿਨਾਂ ਤੇ ਵੱਢ ਲੈਣੀ ਆ, 87 ਜਾਂ 90 ਦਿਨਾਂ ਤੇ ਵੱਢੀ ਜਾਣੀ ਆ। ਤੇ ਇਹ 18 ਜੁਲਾਈ ਦੀ ਲੱਗੀ ਹੋਈ ਆ ਤੇ ਅੱਜ 7 ਅਗਸਤ ਹੋ ਚੁੱਕੀ ਆ। ਤੇ ਤੁਸੀਂ ਬੁੱਝਾ ਵਗੈਰਾ ਦੇਖ ਸਕਦੇ ਹੋ, ਬਹੁਤ ਚੰਗਾ ਆ, ਬਹੁਤ ਵਧੀਆ 19-20 ਦਿਨਾਂ ਦੇ ਵਿੱਚ ਬੁੱਝਾ ਵਗੈਰਾ ਬਣ ਗਿਆ। ਤੇ ਅੱਜ ਜਿਹੜਾ ਲਾਸਟ ਆਪਾਂ ਯੂਰੀਆ ਲਾ ਰਹੇ ਹਾਂ, ਉਹਦੇ ਵਿੱਚ ਕੀ ਪ੍ਰੋਡਕਟ ਮਿਕਸ ਕਰਕੇ ਪਾ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇਹਦੇ ਵਿੱਚ ਪਾਉਣਾ ਪੈਂਦਾ ਆ। ਵੈਸੇ ਹੋਰ ਆਪਾਂ ਜਿਹੜਾ ਪਹਿਲਾਂ ਝੋਨਾ ਲਾਇਆ, ਉਹਦੇ ਵਿੱਚ ਜ਼ਿਆਦਾ ਪ੍ਰੋਡਕਟ ਨਹੀਂ ਪਾਏ, ਇੱਕ ਆਪਾਂ ਨੇ ਮਾਈਕੋਰਾਈਜ਼ਾ ਹੀ ਪਾਇਆ ਸੀ ਬਾਇਓ ਦੇ ਵਿੱਚ। ਤੇ ਇਹਦੇ ਵਿੱਚ ਜਲਦੀ ਜਲਦੀ ਕਰਨ ਦੇ ਲਈ ਇੱਕ ਚੀਜ਼ ਪਾ ਰਹੇ ਹਾਂ ਆਪਾਂ। ਤੇ ਪਹਿਲਾਂ ਇਹਨੂੰ ਯੂਰੀਆ ਦੇ ਵਿੱਚ ਆਪਾਂ ਨੇ ਫੰਗੀਸਾਈਡ ਵੀ ਦਿੱਤੇ ਨੇ, ਕਿਉਂਕਿ ਇਹਦੇ ਵਿੱਚ ਝੰਡਾ ਰੋਗ ਹੋ ਜਾਂਦਾ 1509 ਦੇ ਵਿੱਚ। ਤੇ ਆਪਣੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਝੰਡਾ ਰੋਗ ਜੇ ਕਿਤੇ ਲੱਭ ਜਾਵੇ, ਉਹ ਕਹਿੰਦੇ 25 ਯਾਰ 25 50, ਮੈਨੂੰ ਕਿਤੇ ਝੰਡਾ ਰੋਗ ਲੱਭ ਕੇ ਦਿਖਾ, ਕਿਤੇ ਵੀ ਨਹੀਂ ਹੈਗਾ। ਇਹ 5 ਕਿੱਲੇ ਲੱਗੇ ਹੋਏ ਨੇ ਇੱਥੇ, ਝੰਡਾ ਰੋਗ ਵਗੈਰਾ ਕਿਤੇ ਵੀ ਨਹੀਂ ਹੈਗਾ। ਤੇ ਇਹਦੇ ਯੂਰੀਆ ਦੇ ਵਿੱਚ ਆਹ ਚੀਜ਼ ਆਪਾਂ ਨੇ ਮਿਕਸ ਕਰੀ ਆ, ਇਹ ਦਮਦਾਰ ਗ੍ਰੀਨ ਟੈਕ ਕੰਪਨੀ ਦਾ। ਇਹਦੇ ਵਿੱਚ ਕੀ ਆ? ਟਰਾਈਕੋਂਟਾਨੋਲ ਆ, 0.05% GR, ਤੇ ਵਧੀਆ ਚੀਜ਼ ਆ ਇਹ। 2.5 ਕਿਲੋ ਦੀ ਪੈਕਿੰਗ ਆ, ਟਰਾਈਕੋਂਟਾਨੋਲ GR, ਚੰਗੀ ਆ ਇਹ। ਤੇ ਪਹਿਲਾਂ ਇਹ ਚੰਗੀ ਤਾਂ ਆ, ਹੁਣ ਕਹੋਗੇ ਵੀ ਤੁਸੀਂ ਤਾਂ ਹਾਲੇ ਪਾ ਰਹੇ ਹੋ। ਪਹਿਲਾਂ 1 ਕਿੱਲੇ ਦੇ ਵਿੱਚ ਟਰਾਇਲ ਲੱਗ ਗਿਆ ਸੀ, ਇਹ ਆਪਾਂ ਨੂੰ ਟਰਾਇਲ ਵਜੋਂ ਦੇ ਕੇ ਗਏ ਸੀ 1 ਕਿੱਲੇ ਦੇ ਵਿੱਚ। ਜਦੋਂ 1 ਕਿੱਲੇ 'ਚ ਟਰਾਇਲ ਲਗਾ ਲਿਆ ਤੇ ਉਹਨੂੰ 10 ਦਿਨਾਂ ਬਾਅਦ ਦੇਖਿਆ ਰਿਜ਼ਲਟ ਹਨਾ, ਤਾਂ ਬਕਾਇਦਾ ਹੀ ਰਿਜ਼ਲਟ ਚੰਗੇ ਆਏ ਸੀ। ਤਾਂ ਕਰਕੇ ਹੁਣ ਆਪਾਂ ਜਿਹੜੇ ਬਾਕੀ ਦਾ ਝੋਨਾ ਹੈ ਉਹਦੇ ਵਿੱਚ ਪਾ ਰਹੇ ਹਾਂ। ਕਿਸਾਨ ਭਰਾ ਬਹੁਤ ਗੱਲ ਪੁੱਛਦੇ ਨੇ ਬਾਰ-ਬਾਰ ਵੀ ਬਾਈ ਜੀ ਹੁਣ ਝੋਨੇ ਤੇ ਸਪਰੇਅ ਕਿਹੜੀ ਕਰ ਦਈਏ। ਦੇਖੋ, ਹਰੇਕ ਦੇ ਆਪਣੇ ਆਪਣੇ ਤਜਰਬੇ ਨੇ। ਜਿਹੜਾ ਮੇਰਾ ਤਜਰਬਾ ਆ ਉਹ ਇਹ ਆ, ਪਿਛਲੇ ਕਈ ਸਾਲਾਂ ਤੋਂ ਕਰਦੇ ਆਉਣੇ ਆ ਤਜਰਬਾ, ਤੁਹਾਡੇ ਨਾਲ ਸ਼ੇਅਰ ਕਰਦੇ ਆਉਣੇ ਆ।
ਵੀ ਜਿਵੇਂ ਕਿ ਤੁਹਾਡੀਆਂ PR 126 variety ਝੋਨਾ ਹੋ ਗਿਆ ਜਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੇ ਜਿਨ੍ਹਾਂ ਨੇ ਤਕਰੀਬਨ 90-95 ਦਿਨਾਂ ਤੇ ਜਾਂ 100 ਦਿਨਾਂ ਤੇ ਵੱਢਿਆ ਜਾਣਾ ਆ। PR 126 ਝੋਨਾ 100 ਦਿਨ ਤੇ ਵੱਢਿਆ ਜਾਂਦਾ ਆ। ਆਪਣੀ 1509 ਝੋਨਾ ਹੋ ਗਿਆ, 90 ਕੁ ਦਿਨਾਂ ਤੇ ਵੱਢਿਆ ਜਾਂਦਾ ਹੈ। ਸਾਰੀਆਂ 90-100 ਦਿਨਾਂ ਤੇ ਆਉਂਦੀਆਂ। ਜਦੋਂ ਤੋਂ ਟਰਾਂਸਪਲਾਂਟ ਕਰ ਦਿੱਤਾ ਗਿਆ, ਉਦੋਂ ਤੋਂ ਇੰਨੇ ਦਿਨਾਂ ਤੇ ਵੱਢਿਆ ਜਾਣਾ ਆ। ਤੇ ਜਿਹੜਾ ਇਹਨਾਂ ਨੂੰ ਨਿਸਾਰਾ ਆ, ਗੋਹ ਦੇ ਵਿੱਚ ਆਉਣਾ ਆ, ਉਹ 55 ਦਿਨ ਤੇ ਆਉਂਦਾ ਆ, 55 ਦਿਨ ਦੇ ਆਸ-ਪਾਸ, ਕੋਈ 2 ਦਿਨ ਪਹਿਲਾਂ, ਕੋਈ 2 ਦਿਨ ਪਿੱਛੋਂ। ਹੁਣ 55 ਦਿਨ ਤੇ ਆਪਾਂ ਨੇ ਸਪਰੇਅ ਕਰਨੀ ਹੁੰਦੀ ਆ, ਫੰਗੀਸਾਈਡ ਪਲੱਸ ਤੇਲੇ ਵਾਲੀ, ਬਹੁਤ ਚੰਗੀ ਸਪਰੇਅ ਕਰਨੀ ਹੁੰਦੀ ਆ ਤੇਲੇ ਵਾਲੀ। ਹੁਣ ਬਹੁਤੇ ਕਹਿੰਦੇ ਨੇ ਤੇਲਾ ਆਵੇ ਨਾ ਆਵੇ, ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ। ਤੇਲੇ ਵਾਲੀ ਸਪਰੇਅ ਕਰ ਹੀ ਦਵੇ, ਕਿਉਂਕਿ ਸਪਰੇਹਾਂ ਇੰਨੀਆਂ ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ ਜਿੰਨਾ ਕਿ ਆਪਣਾ ਝੋਨਾ ਮਹਿੰਗਾ ਹੁੰਦਾ ਆ। ਹਾਂ, ਬਹੁਤੀਆਂ ਹਾਈ ਕੁਆਲਿਟੀ 'ਚ ਨਾ ਜਾਵੇ, ਬਾਹਲੀਆਂ ਨੀਵੀਆਂ 'ਚ ਵੀ ਨਾ ਆਵੇ, ਦਰਮਿਆਨੀਆਂ ਜਿਹੀਆਂ ਕਰ ਲਵੇ ਤੇ ਫੰਗੀਸਾਈਡ ਵੀ ਚੰਗਾ ਕਰ ਲਵੇ, ਕਿਉਂਕਿ ਜਿਹੜਾ 55 ਦਿਨ ਤੇ ਝੰਡਾ ਪੱਤਾ ਹੁੰਦਾ ਆ, ਬੱਲ ਦੇ ਉੱਪਰ ਹੁੰਦਾ ਆ ਉਹ ਪੱਤਾ, ਉਹਨੂੰ ਆਪਾਂ ਨੇ ਬਹੁਤ ਵਧੀਆ ਖੁਰਾਕ ਦੇਣੀ ਹੁੰਦੀ ਆ ਜਾਂ ਉਹਨੂੰ ਆਪਾਂ ਨੇ ਉਹਦੀ ਸੁਰੱਖਿਆ ਕਰਨੀ ਹੁੰਦੀ ਆ ਵੀ ਉਹ ਖਰਾਬ ਨਾ ਹੋਵੇ। ਜੇਕਰ ਝੰਡਾ ਪੱਤਾ ਖਰਾਬ ਹੋ ਗਿਆ ਤਾਂ ਜਿਹੜਾ ਨਿਸਾਰਾ ਸਿੱਟਾ ਆ, ਉਹ ਵੀ ਖਰਾਬ ਹੋ ਜਾਂਦਾ ਆ, ਉਹਦੇ ਵਿੱਚ ਹਲਦੀ ਵਗੈਰਾ ਦੀਆਂ ਸਮੱਸਿਆਵਾਂ ਵੀ ਆ ਜਾਂਦੀਆਂ ਨੇ। ਤੇ ਉਦੋਂ ਆਪਾਂ ਤੇਲੇ ਵਾਲੀ ਫੰਗੀਸਾਈਡ ਤੇ ਨਾਲ ਆਪਾਂ ਉਦੋਂ ਕੋਈ ਵੀ ਹਲਕਾ ਜਿਹਾ ਜੇ ਲੋੜ ਹੋਵੇ NPK ਤਾਂ ਪਾਉਣਾ, ਜੇਕਰ ਆਪਣੇ ਝੋਨੇ ਦੀ ਗਰੋਥ ਘੱਟ ਹੋਵੇ ਤਾਂ, ਨਹੀਂ, ਨਹੀਂ ਪਾਉਣਾ ਹੈਗਾ। ਬਹੁਤ ਕਿਸਾਨ ਭਰਾ ਕੀ ਕਰ ਰਹੇ ਨੇ ਉਹ ਸਟੇਜ ਤੇ ਆ ਕੇ ਜ਼ਿੰਕ, ਬੋਰਨ ਦੀ ਸਪਰੇਅ ਬਹੁਤ ਕਰ ਰਹੇ ਨੇ, ਕਹਿੰਦੇ ਜੀ ਝਾੜ ਏ ਬੋਰਨ ਦੇਣਾ ਆ। ਐਵੇਂ ਨਹੀਂ ਹੁੰਦਾ ਕਿਸਾਨ ਭਰਾਵੋ ਵੀ ਤੁਸੀਂ 55 ਦਿਨ ਤੇ ਕਰੋ। ਹੁਣ 55 ਦਿਨ ਤੋਂ 20 ਦਿਨ ਪਹਿਲਾਂ ਆ ਜਾਵੋ। 20 ਦਿਨ ਪਹਿਲਾਂ ਜਦੋਂ ਆਪਾਂ ਆ ਗਏ ਤਾਂ ਤਕਰੀਬਨ ਤਕਰੀਬਨ 35 ਦਿਨ ਦੇ ਆਸ-ਪਾਸ ਹੈ ਜਿਹੜਾ, 35 ਤੋਂ 40 ਦਿਨ ਤੇ, ਉਦੋਂ ਜਿਹੜੀ ਬੱਲ ਆ ਝੋਨੇ ਦੀ ਹੇਠਾਂ ਜੜ੍ਹਾਂ ਤੋਂ ਉੱਪਰੋਂ ਸਟਾਰਟ ਹੁੰਦੀ ਆ, ਗੋਭ ਭਰਨੀ ਸਟਾਰਟ ਹੁੰਦੀ ਆ 35-40 ਦਿਨ ਤੇ। 55 ਦਿਨ ਤੇ ਤਾਂ ਉਹ 2 ਫਿੱਟ ਤੱਕ ਉੱਪਰ ਹਾਈਟ ਤੱਕ ਆ ਜਾਂਦੀ ਆ ਉਹ ਬੱਲ। ਆਪਾਂ ਉਦੋਂ ਸਪਰੇਅ ਕਰਨ ਲੱਗਦੇ ਆ। ਹੁਣ ਜੇ ਕਿਸੇ ਨੂੰ ਇਹ ਗੱਲ ਸਮਝਾਉਣੀ ਆ, ਅਗਲਾ ਸਮਝਦਾ ਨਹੀਂ ਹੈਗਾ। ਚਲੋ ਆਪਣਾ ਗੱਲ ਆ ਬਾਰ-ਬਾਰ ਸਮਝਾਉਣੀ, ਤੁਸੀਂ ਸਮਝੋ। ਇੱਕ ਸਪਰੇਅ ਤਾਂ ਝੋਨੇ ਨੂੰ 35 ਤੋਂ 40 ਦਿਨਾਂ ਤੇ ਕਰੋ, ਠੀਕ ਹੈ ਜੀ। ਇੱਕ ਸਪਰੇਅ ਕਰੋ 55 ਦਿਨ ਤੇ। ਜਿਹੜੀ 35 ਤੋਂ 40 ਦਿਨ ਤੇ ਸਪਰੇਅ ਕਰਨੀ ਆ, ਉਹਦੇ ਵਿੱਚ ਤੇਲੇ ਵਾਲੀ ਦੀ ਨਹੀਂ ਲੋੜ ਹੈਗੀ। ਹੁਣ ਜਿਹੜੀ ਹੋ ਰਹੀ ਆ, ਹਾਲੇ ਤੇਲਾ ਨਹੀਂ ਆਇਆ ਕਿਤੇ ਵੀ। ਇਹਦੇ ਵਿੱਚ ਸੁੰਡੀ ਵਾਲੀ ਪਲੱਸ ਹਲਕਾ ਜਿਹਾ ਫੰਗੀਸਾਈਡ। ਹੁਣ ਫੰਗੀਸਾਈਡ ਮੈਂ ਤਾਂ ਪਵਾ ਰਿਹਾ ਕਿਉਂਕਿ ਜਿਹੜਾ ਪਿੱਛੇ ਮੀਂਹ ਪੈਂਦੇ ਰਹੇ ਨੇ, ਮੀਂਹ ਪੈਣ ਕਰਕੇ ਹਿਊਮਿਡਿਟੀ ਵਧੀ ਰਹੀ ਆ। ਕਿਸੇ ਦੇ ਮੀਂਹ ਪੈ ਗਿਆ, ਕਿਸੇ ਦੇ ਨਹੀਂ ਪਿਆ। ਹਿਊਮਿਡਿਟੀ ਉੱਥੇ ਵੀ ਹੈਗੀ ਆ ਜਿੱਥੇ ਮੀਂਹ ਨਹੀਂ ਪਏ ਹੈਗੇ। ਉਹ ਜਿਹੜੀ ਹਿਊਮਿਡਿਟੀ ਆ, ਉਹਦੇ ਕਰਕੇ ਫੰਗਸ ਪੈ ਜਾਂਦੀ ਆ ਝੋਨੇ ਨੂੰ, ਤੇ ਉਹ ਜਿਹੜੀ ਫੰਗਸ ਆ, ਉਹ ਕਿਤੇ ਨਾ ਕਿਤੇ ਕੰਮ ਖਰਾਬ ਕਰਦੀ ਆ। ਇਸ ਲਈ ਹੁਣ 35 ਤੋਂ 40 ਦਿਨ ਦਾ ਜੇਕਰ ਤੁਹਾਡਾ ਝੋਨਾ ਹੈਗਾ, ਉਹਦੇ ਵਿੱਚ ਸੁੰਡੀ ਵਾਲੀ ਤੇ ਪਲੱਸ ਫੰਗੀਸਾਈਡ ਤੇ NPK ਹੁਣ ਪਾਉਂਗੇ, ਸੋਨੇ ਤੇ ਸੁਹਾਗਾ ਆ।
ਜਿਹੜਾ ਤੁਸੀਂ 55 ਦਿਨ ਤੇ NPK ਪਾਉਣੇ ਆ ਨਾ, ਜਦ ਤੱਕ ਤਾਂ ਬੱਲ ਤਿਆਰ ਹੋ ਜਾਂਦੀ ਆ, ਉਹ NPK ਨੇ ਇੰਨਾ ਕੰਮ ਨਹੀਂ ਕਰਨਾ। ਜਿਹੜਾ 35-40 ਦਿਨ ਤੇ NPK ਪੈ ਰਿਹਾ ਨਾ, ਹੁਣ ਉਹਦੇ ਵਿੱਚ ਗੋਭ ਭਰਨੀ ਸ਼ੁਰੂ ਹੋ ਚੁੱਕੀ ਆ। ਤਕਰੀਬਨ 40 ਦਿਨਾਂ ਤੇ ਏਡੀ ਕੁ ਬੱਲ ਉਹਦੇ ਵਿੱਚ ਤਿਆਰ ਹੋ ਗਈ ਹੋਣੀ, ਉਹ ਆਪਾਂ ਨੂੰ ਦਿਖਦੀ ਨਹੀਂ ਹੁੰਦੀ, ਪਰ ਗੋਭਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਹੁਣ ਕਿਸਾਨ ਭਰਾਵੋ, NPK ਪਾਉਣ ਦਾ ਫਾਇਦਾ, ਮੈਂ ਨਹੀਂ ਕਹਿੰਦਾ ਵੀ ਆਹ ਕੰਪਨੀ ਦਾ ਪਾਵੋ, ਉਹ NPK ਪਾਓ ਜਿਹਦੇ ਵਿੱਚ ਜ਼ਿੰਕ, ਬੋਰਨ, ਕੈਲਸ਼ੀਅਮ, ਇਹ ਸਾਰੀਆਂ ਚੀਜ਼ਾਂ ਮੌਜੂਦ ਹੁੰਦੀਆਂ ਨੇ। ਇਦਾਂ ਦੇ NPK ਕਿਸਾਨ ਭਰਾਵੋ ਤੁਸੀਂ ਹੁਣ ਪਾ ਸਕਦੇ ਹੋ 35 ਤੋਂ 40 ਦਿਨ ਤੇ। ਤੇ ਦੋਸਤੋ, ਜੇਕਰ ਫੰਗੀਸਾਈਡ ਦੀ ਗੱਲ ਕਰੀਏ ਤਾਂ ਫੰਗੀਸਾਈਡ ਬਹੁਤ ਜ਼ਿਆਦਾ ਆਉਂਦੇ ਨੇ, ਤਾਂ ਤੁਸੀਂ ਅਲੱਗ-ਅਲੱਗ ਕੰਪਨੀਆਂ ਦੇ, ਜਿਵੇਂ ਕਿ ਆਪਣਾ ਕਸਟੂਡੀਆ ਆਇਆ ਸੀ ਪਹਿਲਾਂ, ਅਡਾਮਾ ਕੰਪਨੀ ਨੇ ਦਿੱਤਾ ਸੀ, ਉਹਦੇ ਵਿੱਚ ਐਗਜ਼ੋਕਸੀਸਟ੍ਰੋਬਿਨ ਹੈਗਾ ਤੇ ਟੈਬੂਕੋਨਾਜ਼ੋਲ ਹੈਗਾ, ਬਹੁਤ ਵਧੀਆ ਸਾਲਟ ਆ। ਐਗਜ਼ੋਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਤੁਸੀਂ ਇਨ ਅਦਰ ਕੰਪਨੀ 'ਚ ਲੈ ਲਓ, ਤੁਹਾਨੂੰ ਸਸਤਾ ਵੀ ਪਵੇਗਾ ਤੇ ਚੰਗੇ ਰਿਜ਼ਲਟ ਵੀ ਮਿਲਣਗੇ। ਇਹਦੀ ਡੋਜ਼ ਹੈਗੀ ਆ 250 ml ਤੋਂ ਲੈ ਕੇ 300 ml। ਤੇ ਹੁਣ ਇਹ ਤੁਸੀਂ ਦੋ ਚੀਜ਼ਾਂ ਪਾ ਸਕਦੇ ਹੋ 40 ਦਿਨਾਂ ਵਾਲੀ ਸਪਰੇਅ ਤੇ, 35 ਤੋਂ 40 ਦਿਨਾਂ ਵਾਲੀ ਤੇ। ਤੇ NPK ਕਿਹੜਾ ਮਰਜ਼ੀ ਪਾ ਲਓ ਤੇ ਤੁਹਾਨੂੰ ਚੰਗੇ ਰਿਜ਼ਲਟ ਆ ਜਿਹੜੇ ਮਿਲ ਜਾਣਗੇ। ਜੇਕਰ ਤੁਹਾਡੀ ਜੀਰੀ ਚੰਗੀ ਆ, ਚੰਗੀ ਗਰੋਥ ਆ, ਚੰਗੇ ਤੁਹਾਡੇ ਖੇਤ ਹੈਗੇ ਨੇ, ਤਾਂ NPK ਦੀ ਕੋਈ ਲੋੜ ਨਹੀਂ, NPK ਨਹੀਂ ਪਾਉਣਾ। ਸੁੰਡੀ ਵਾਲੀ ਪਾਉਣੀ ਆ, ਫੰਗੀਸਾਈਡ ਪਾਉਣੀ ਆ, ਬਸ ਦੋ ਚੀਜ਼ਾਂ ਬਹੁਤ ਨੇ ਬਸ। ਹੋਰ ਕਿਸਾਨ ਭਰਾਵੋ ਤੀਜੀ ਚੀਜ਼ ਨਾ ਪਾਇਓ। ਤੇ ਆਜੋ ਆਪਾਂ ਤੁਹਾਨੂੰ ਇੱਧਰ ਇੱਕ PR 126 ਝੋਨਾ ਦਿਖਾਉਣੇ ਆ ਆਪਣਾ। ਤੇ ਆ PR 131 ਝੋਨਾ ਆ, ਤੇ ਇਹਦੇ ਵਿੱਚ ਕਿਤੇ ਵੀ ਬੌਣਾ ਬੂਟਾ ਨਹੀਂ ਹੈਗਾ PR 131 ਵਿੱਚ। ਤੇ ਇਹਦੇ ਵਿੱਚ ਕਿਤੇ ਵੀ ਤੁਹਾਨੂੰ ਬੌਣਾ ਬੂਟਾ ਨਹੀਂ ਮਿਲੇਗਾ PR 131। ਤੇ ਇੱਧਰ ਹੈਗਾ PR 126। ਤੇ PR 126 ਤਕਰੀਬਨ ਇਹ ਲੱਗਿਆ ਹੋਇਆ 1 ਜੁਲਾਈ ਦਾ, 7 ਅਗਸਤ ਹੋ ਚੁੱਕੀ ਆ, 37 ਕੁ ਦਿਨ ਦੀ ਇਹਦੀ ਉਮਰ ਹੋ ਚੁੱਕੀ ਆ। ਬਾਕੀ ਕਿਸਾਨ ਭਰਾਵੋ, ਤੁਹਾਡਾ ਕੋਈ ਸੁਝਾਅ ਹੋਵੇ ਤੇਲੇ ਵਾਲੀ ਸਪਰੇਹਾਂ ਨੂੰ ਲੈ ਕੇ, ਤੁਸੀਂ ਕਿਹੜੀ ਸਪਰੇਅ ਕਰ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਜੇਕਰ ਮੇਰੇ ਵੱਲੋਂ ਕੋਈ ਗੱਲ ਰਹਿ ਗਈ ਹੋਵੇ ਦੱਸਣ ਤੋਂ, ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦਿਓ, ਤਾਂ ਵੀ ਕਿਸਾਨ ਭਰਾਵਾਂ ਦਾ ਜਿਹੜਾ ਇੱਕ ਚੰਗੀ ਗਾਈਡਲਾਈਨ ਆ ਜਿਹੜੀ ਮਿਲ ਜਾਂਦੀ ਆ। ਕਮੈਂਟ ਬਾਕਸ ਜ਼ਰੂਰ ਖੋਲ੍ਹਿਆ ਕਰੋ, ਉੱਥੋਂ ਹੀ ਵੀਡੀਓ ਦੇ ਚੰਗੇ ਪੁਆਇੰਟ ਤੇ ਮੰਦੇ ਪੁਆਇੰਟਾਂ ਦਾ ਪਤਾ ਲੱਗਦਾ ਰਹਿੰਦਾ। ਬਾਕੀ ਕਿਸਾਨ ਭਰਾਵੋ, ਜਿਵੇਂ ਕਿ PR 126 ਝੋਨਾ ਹੋ ਗਿਆ, ਪਿਛਲੇ ਸਾਲ ਹਲਦੀ ਰੋਗ ਬਹੁਤ ਆਇਆ ਸੀ। ਹਲਦੀ ਰੋਗ ਆਪਣੇ ਖੇਤਾਂ ਵਿੱਚ ਬਿਲਕੁਲ ਵੀ ਨਹੀਂ ਆਇਆ, ਕਿਤੇ ਵੀ ਨਹੀਂ ਆਇਆ ਹੈਗਾ, ਇੰਨੀ ਸੁਨੱਖੀ ਜੀਰੀ ਸੀ। ਆਪਾਂ ਕੀ ਕਰਦੇ ਹਾਂ, ਇੱਕ 35-40 ਦਿਨਾਂ ਤੇ ਫੰਗੀਸਾਈਡ ਕਰਦੇ ਹਾਂ, ਇੱਕ 55 ਦਿਨ ਤੇ ਫੰਗੀਸਾਈਡ ਕਰਦੇ ਹਾਂ। ਹੋਰ ਕੋਈ ਕੋਪਰ ਵਗੈਰਾ ਮੈਂ ਕੱਖ ਨਹੀਂ ਪਾਉਂਦਾ ਹੈਗਾ, ਤੇ ਆਪਣੇ ਖੇਤਾਂ ਵਿੱਚ ਕਦੇ ਵੀ ਹਲਦੀ ਰੋਗ ਨਹੀਂ ਆਉਂਦਾ। ਇੱਕ ਯੂਰੀਆ ਆਪਾਂ ਥੋੜ੍ਹਾ ਘਟਾ ਕੇ ਲਗਾਉਣੇ ਆ, ਇੰਨਾ ਜ਼ਿਆਦਾ ਯੂਰੀਆ ਨਹੀਂ ਪਾਉਂਦੇ ਹੈਗੇ। ਕਿਸ਼ਤਾਂ ਭਾਵੇਂ ਚਾਰ ਹੁੰਦੀਆਂ ਨੇ, ਪਰ ਕਿਸ਼ਤਾਂ ਹੁੰਦੀਆਂ 35-35 ਕਿਲੋ ਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ 2-4 ਸਾਲਾਂ ਤੱਕ ਆਪਾਂ ਇਹ ਵੀ ਯੂਰੀਆ ਹੋਰ ਘਟਾ ਲਿਆਉਣਾ, ਕਿਉਂਕਿ ਜਿਵੇਂ ਜਿਵੇਂ ਆਪਾਂ ਝੋਨੇ ਦੀ ਪਰਾਲੀ ਖੇਤ ਵਿੱਚ ਵਾਹ ਹੀ ਜਾਂਦੇ ਆ ਨਾ, ਉਹਦੇ ਆਪਾਂ ਨੂੰ ਚੰਗੇ ਰਿਜ਼ਲਟ ਮਿਲਦੇ ਨੇ। ਤੇ ਮੈਂ ਵੀ ਹੁਣੇ ਵਾਹੁਣ ਲੱਗਿਆ, ਪਹਿਲਾਂ ਨਹੀਂ ਸੀ ਵਾਹੁੰਦੇ, ਜਿਸ ਦਿਨ ਦੇ ਸੰਦ ਸੰਦੇੜਾ ਹੋ ਗਿਆ ਉਸ ਦਿਨ ਦੇ ਲੱਗ ਗਏ। ਤੇ ਮੈਂ ਵੀ ਛੋਟਾ ਕਿਸਾਨ ਆ, ਕੋਈ ਵੱਡਾ ਕਿਸਾਨ ਨਹੀਂ ਹੈਗਾ। ਵਿੱਚ ਕਹੀ ਜਾਂਦੇ ਨੇ ਤੁਸੀਂ ਵੱਡੇ ਨਾ, ਵੱਡਾ ਕਿਸਾਨ ਨਹੀਂ, ਛੋਟਾ ਕਿਸਾਨ ਆ। ਤੇ ਮੈਂ ਆਪਣੀਆਂ ਜ਼ਰੂਰਤਾਂ ਘਟਾ ਕੇ ਖੇਤੀ ਵਿੱਚੋਂ ਜਿਹੜੀ ਇਨਕਮ ਸੀ ਉਹਨੂੰ ਖੇਤੀ ਲਈ ਹੀ ਵਰਤਿਆ। ਭਾਵ ਕਿ ਆਪਾਂ ਜੌਂਡੀਅਰ ਟਰੈਕਟਰ ਲੈ ਲਿਆ, ਹੋਰ ਇੰਪਲੀਮੈਂਟ ਵਗੈਰਾ ਲੈ ਲਏ, ਹਨਾ।
ਆਪਦੇ ਸ਼ੌਂਕ ਮਾਰ ਕੇ ਉਹ ਸ਼ੌਂਕ ਪਾਏ, ਖੇਤੀ ਨਾਲ ਪਿਆਰ ਪਾਇਆ ਤੇ ਅੱਗ ਲਾਉਣੀ ਬੰਦ ਕਰੀ। ਤੇ ਹੁਣ ਇਹ ਜਿਹੜੀ ਅੱਗ ਲਾਉਣੀ ਬੰਦ ਕਰਨੀ ਆ, ਇਹ ਆਪਾਂ ਨੂੰ ਕੁਝ ਨਾ ਕੁਝ ਤਾਂ ਖੇਤੀ ਨੂੰ ਦੇਣਾ ਹੀ ਪਊਗਾ ਨਾ। ਆਊਟਪੁੱਟ ਤਾਂ ਖੇਤੀ ਆਪਾਂ ਨੂੰ ਬਹੁਤ ਦੇ ਰਹੀ ਆ ਨਾ। ਇੱਕ ਕਿੱਲੇ ਦੇ ਵਿੱਚ ਤੁਹਾਡਾ ਜੇ ਕਿੱਲਾ ਤੁਸੀਂ ਠੇਕੇ ਤੇ ਚਾੜ੍ਹਦੇ ਹੋ ਤਾਂ 75,000 ਨੂੰ ਕਿੱਲਾ ਠੇਕੇ ਤੇ ਚੜ੍ਹੀ ਜਾ ਰਿਹਾ। 75,000 ਬਹੁਤ ਹੁੰਦਾ, ਕਿਤੇ ਵੀ ਇੰਡੀਆ ਵਿੱਚ ਇੰਨਾ ਠੇਕਾ ਵੀ ਨਹੀਂ ਹੈਗਾ। ਤੇ ਇਹਦੇ ਵਿੱਚੋਂ ਮਿਹਨਤ ਕਰਦੇ ਆ, ਕਮਾਉਣੇ ਆ, ਫੇਰ ਇਹਨੂੰ ਅੱਗ ਲਾ ਕੇ ਫੇਰ ਫੂਕੀ ਜਾਂਦੇ ਆ, ਹਨਾ, ਧਰਤੀ ਨੂੰ। ਧਰਤੀ ਮਾਂ ਆ, ਮਾਂ ਨੂੰ ਅੱਗ ਫੇਰ ਲਾਈ ਜਾਂਦੇ ਆ ਉੱਪਰ ਪਰਾਲੀ ਜਿਹੀ ਖਿਲਾਰ ਕੇ। ਤੇ ਮੈਂ 3 ਕੁ ਸਾਲਾਂ ਤੋਂ ਹੀ ਹਟਿਆ। ਹੋ ਸਕਦਾ ਆਪਾਂ ਉਪਰਾਲੇ ਸ਼ੁਰੂ ਕਰੀਏ, ਸਾਰੇ ਕਿਸਾਨ ਭਰਾ ਜਿਹੜੇ ਅੱਗ ਲਾਉਣੀ ਬੰਦ ਕਰ ਦੇਣ। ਤੇ ਬਾਕੀ ਤੁਸੀਂ ਜੇਕਰ ਝੋਨੇ ਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਜ਼ਿਆਦਾ ਆ ਰਹੀ ਆ, ਤਾਂ ਕਿਸਾਨ ਭਰਾਵੋ, ਜਿਹੜਾ PR 126 ਝੋਨਾ, ਉਹਨੂੰ ਤੁਸੀਂ 55 ਦਿਨ ਦੇ ਆਸ-ਪਾਸ ਜਿਹੜੀ ਸਪਰੇਅ ਕਰੋਗੇ ਤਾਂ ਉਹਦੇ ਵਿੱਚ ਕਾਪਰ ਦੀ ਮਾਤਰਾ ਪਾ ਸਕਦੇ ਹੋ। ਕਾਪਰ ਫੰਗੀਸਾਈਡ ਆਉਂਦਾ ਆ, UPL company ਨੇ ਸਭ ਤੋਂ ਪਹਿਲਾਂ ਦਿੱਤਾ ਸੀ, ਫਿਰ ਹੋਰ ਅੱਗੇ ਕੰਪਨੀਆਂ ਦੇ ਵੀ ਆਉਂਦੇ ਨੇ, ਮੈਂ ਇੱਥੇ ਮੈਂਸ਼ਨ ਵੀ ਕਰ ਦਿੰਦਾ ਆ। ਤੇ ਇਹ ਵਾਲੀ ਤੁਸੀਂ ਸਪਰੇਅ ਕਿਸਾਨ ਭਰਾਵੋ ਅੱਗੇ ਕਰ ਸਕਦੇ ਹੋ, ਤਾਂ ਜੋ ਕਾਪਰ ਦੀ ਸਪਰੇਅ ਦੇ ਨਾਲ ਹਲਦੀ ਵਗੈਰਾ ਦੀਆਂ ਸਮੱਸਿਆਵਾਂ ਘਟ ਜਾਂਦੀਆਂ ਨੇ। ਪਰ ਜੇਕਰ ਇੱਕ ਵਾਰੀ ਹਲਦੀ ਆ ਗਈ, ਉਸ ਤੋਂ ਬਾਅਦ ਇਹ ਕੰਟਰੋਲ ਨਹੀਂ ਹੁੰਦੀ, ਜਿਹੜੀ ਆ ਗਈ ਆ ਗਈ। ਤੇ ਬਾਕੀ ਤੁਹਾਨੂੰ ਮੈਂ ਦੱਸ ਦਿੱਤੀਆਂ ਰੇਹ ਸਪਰੇਹਾਂ, ਤੇ ਇਦਾਂ ਦੀਆਂ ਹੋਰ ਜਾਣਕਾਰੀ ਦੇ ਨਾਲ ਸੰਬੰਧਿਤ ਆਪਣੇ ਤੁਸੀਂ ਚੈਨਲ ਨੂੰ ਫੋਲੋ ਕਰ ਸਕਦੇ ਹੋ, ਤੇ ਇਹਦੇ ਤੇ ਤੁਹਾਨੂੰ ਸਾਰੀਆਂ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ। ਤੇ ਕਮੈਂਟ ਬਾਕਸ ਆ ਜਿਹੜਾ, ਉਹਦੇ ਵਿੱਚ ਆਪਦੇ ਸੁਝਾਅ ਤੁਸੀਂ ਸਾਨੂੰ ਦੇ ਸਕਦੇ ਹੋ। ਤੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਹੋਰਾਂ ਦੋਸਤਾਂ ਮਿੱਤਰਾਂ ਨੂੰ WhatsApp ਦੇ ਜ਼ਰੀਏ ਅੱਗੇ ਸ਼ੇਅਰ ਕਰ ਸਕਦੇ ਹੋ। ਅੱਜ ਗਰਮੀ ਬਹੁਤ ਆ, ਗਰਮੀ ਦੇ ਨਾਲ ਪਸੀਨੋ ਪਸੀਨੀ ਹੋ ਗਏ, ਰੇਹ ਪੈ ਰਿਹਾ। ਤੇ ਪਹਿਲਾਂ ਇਹ ਰੇਹ ਮੈਂ ਹੀ ਪਾਉਂਦਾ ਹੁੰਦਾ ਸੀ, ਤੇ ਚਲੋ ਹੁਣ ਆਪਣੇ ਕੋਲੇ ਥੋੜ੍ਹੇ ਸੌਖੇ ਹੋ ਗਏ, ਬੰਦੇ ਹੈਗੇ ਨੇ ਤਾਂ ਬੰਦਿਆਂ ਤੋਂ ਪਵਾ ਵੀ ਲੈਂਦੇ ਆ। ਬਹੁਤ ਨੇ ਇਹੀ ਗੱਲ ਕਹਿਣੀ ਆ, ਇੱਥੇ ਵੀਡੀਓ ਤੇ ਬੋਲਣਾ ਸੌਖਾ ਹੈ, ਵਿੱਚ ਵੜ ਕੇ ਦੇਖਿਆ ਕਦੇ? ਪਰ ਵਿੱਚ ਵੀ ਵੜਿਆ ਬਾਈ ਜੀ, ਸਾਰਾ ਕੁਝ ਕਰਿਆ, ਜ਼ੀਰੋ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਸਾਰੀ ਗੱਲਬਾਤ ਪਤਾ ਆ, ਕਰੀ ਵੀ ਆਪ ਖੁਦ ਵੀ ਕਰੀ ਆ। ਤੇ ਜਿਉਂ-ਜਿਉਂ ਕੰਮ ਆਪਣਾ ਵੱਡਾ ਹੋਈ ਜਾਂਦਾ ਹੁੰਦਾ ਤੇ ਆਪਾਂ ਉਹ ਆਟੋ ਕਰੀ ਚੱਲੋ, ਉਹਦੇ ਚੋਂ ਨਿਕਲੀ ਚੱਲੋ, ਤੇ ਆਪਾਂ ਨੂੰ ਹੌਲੀ ਹੌਲੀ ਅੱਗੇ ਸੁਝਾਅ ਜਿਹੜੇ ਪਤਾ ਲੱਗਦੇ ਰਹਿੰਦੇ ਨੇ। ਜ਼ਿੰਦਗੀ ਜਿੰਦਾਬਾਦ ਆ, ਇੱਕ ਨੇ ਚੱਲਦੀ ਰਹਿੰਦੀ ਆ। ਬਾਕੀ ਹੋਰ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਆ ਜਿਹੜੇ ਸਾਂਝੇ ਕਰਾਂਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ ਜੀ।